Thank <laughs> you. अब द्ला हाँ तो राज राजपूर, अर्दुला राजपूर, अर्दुला राजपूर ਪੁਆਇੰਟ ਕੀ ਰਾਜੀ ਇਹ ਸਮੇਂ ਨੇ ਦੱਸਣਾ ਪਰ ਸੋਰਸ ਮਾਨਸ਼ੇਪ ਦੀ ਭਾਗ ਨੇ ਆਉਣੀ ਚਾਹੀਦੀ ਆ ਉਹ ਭਾਵੇਂ ਰੇਡਰ ਆ ਭਾਵੇਂ ਸਟਾਪਰ ਆ ਕਬੱਡੀ ਆ ਉਧਰ ਸਾਡੇ ਵੀਰ ਲੱਕੀ ਡਰਾਵਨ ਸਕੂਲ ਵਾਲੇ ਵੀਰ ਦਾ ਵੀ ਧੰਨਵਾਦ ਕੁਲਵੀਰ ਸਿੰਘ ਦੀ ਕੁਆਲਿਟੀ ਫਾਸਟ ਵਾਲੇ ਜਿਨ੍ਹਾਂ ਬਲੋ ਅੱਜ ਸਰਜੀਤ ਸਿੰਘ ਦੀ ਟਕਰਾਲੀ ਦਾ ਮਾਨ ਸਨਮਾਨ ਕੀਤਾ ਜਾਣਾ ਸਾਡੀ ਸੋਤਾ ਜੀ ਜਨਾਬ ਮੱਧਨ ਅਲੀ ਜੀ ਦਾ ਮਾਨ ਸਨਮਾਨ 1100 ਡਾਲਰ ਦੀ ਨਕਦ ਰਾਸ਼ੀ ਦੇ ਨਾਲ ਗਿਆਨ ਵਿਰਗ ਜੀ ਸਰੀ ਸੋਤਾ ਜੀ ਬੜਾ ਪਿੰਡ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਧਰਮਜੀਤ ਸਿੱਧੂ ਜੀ ਪ੍ਰਧਾਨ ਰੈਂਤੀ ਜੱਲ ਜੀ ਪੰਜਾਬ ਟਾਈਗਰ ਨਨਕਾਣਾ ਸਾਹਿਬ ਦੀ ਟੀਮ ਉਧਰ ਬੱਬਰ ਸ਼ੇਰ ਆਇਆ ਕਬੱਡੀ ਦਾ ਕਰਦੇ ਗੱਲ ਸੋਹਣਿਆ ਮਲਸੀਆਂ ਵਾਲਾ ਕਲਜੀਤਾ ਸਾਡਾ ਵੀਰ ਦੁਨੀਆ ਦਾ ਸੁਪਰਸਟਾਰ ਆਇਆ ਐਂਡੀ ਜਸਰ ਤੇ ਗੁਰਪ੍ਰੀਤ ਢੇਸੀਓ ਦੇ ਵੱਲੋਂ ਕਲਜੀਤੇ ਦੇ ਮਾਨ ਸਨਮਾਨ ਵੀ ਵੱਡੇ ਹੋਇਆ ਉਧਰ ਕਲਵੰਤ ਸੇਖੋ ਵੀ ਆਇਆ ਹੋਇਆ ਕਦੋਂ ਬਦਲ ਜੇ ਮੌਸਮ ਸਭ ਗੂਗਲ ਤੇ ਆ ਜਾਂਦਾ ਆ ਲੋਕ ਬਦਲਦੇ ਕਿਉਂ ਗੂਗਲ ਤੇ ਆਉਂਦੇ ਨਹੀਂ ਤਲਵੰਤ ਸਾਡਾ ਵੀਰ ਬਹੁਤ ਵਧੀਆ ਗਾਰਾਂ ਗਾਇਆ ਲੋਕਾਂ ਨੇ ਪਸੰਦ ਕੀਤਾ ਇਧਰ ਸੱਨਾਂ ਵਾਲੇ ਨੇ ਅੰਬਾ ਫੜ ਲਿਆ ਸਿਰ ਸਿੰਘ ਦਾ ਅੰਬਾ ਤਕੜਾ ਜੱਫਾ ਲੱਗ ਗਿਆ ਸੇ ਦਾ ਜੱਫਾ ਲੱਗ ਗਿਆ ਅਮਰ ਸੱਨਾਂ ਵਾਲੇ ਸੰਦੀਪ ਕਾਮੜ ਦੇ ਸੰਦੀਪ ਖਟਲੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸੰਦੀਪ ਬੁਰਜ ਹਰੀ ਸਿੰਘ ਹਾਫ ਪੈਡੀਅ ਰੇਲਿੰਗ ਵਾਲੇ ਵੀਰਾਂ ਦਾ ਲਓ ਜੁੜੀਏ ਅੱਜ ਸਮੇਂ ਫੇਰ ਰਪਿੰਦਰ ਸਿੰਘ ਦੋਦੇ ਦਾ ਅਗਲੀ ਕਬੱਡੀ ਪਾ ਰਿਹਾ ਪਉਂਦੀ ਹੈ ਕਬੱਡੀਆਂ ਨੇ ਚੜ ਚੜ ਕੇ ਇੱਕ ਦਾ ਜਮਾਨਾ ਸਾਰਾ ਖੜ ਖੜ ਕੇ ਦੁਨੀਆ ਖੜ ਕੇ ਬੈਠ ਕੇ ਪੰਪਾ ਪਾਰ ਹੋ ਕੇ ਹਰਪ੍ਰੀਤ ਸਾਹਿਬ ਟੱਕਰ ਹੋ ਗਈ ਰਾਜ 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 ਸਿੰਘ ਪੀਜੇ ਵਾਲਿਆਂ ਦਾ ਵੀ ਧੰਨਵਾਦ ਕਰ ਦਈਏ ਪਰ ਜੁੜੀ ਹੈ ਕਬੱਡੀ ਨਾਲ ਉਧਰ ਪੀਜੇ ਦੀ ਗੱਲ ਫੇਰ ਗੱਲ ਕਬੱਡੀ ਦੀ ਗੱਲ ਰਾਜਪੂਤ ਦੀ ਫਰਵਿੰਦਰ ਦੀ ਜਲਬਾਨ ਜੋਰ ਦੀ ਗੱਲ ਪੰਜਾਬ ਟਾਈਗਰ ਨਨਕਾਰਾ ਸਾਹਿਬ ਦੀ ਭਰੀ ਹੋਈ ਬਗਲ ਦੀ ਲੱਗਦੀ ਹੋਈ ਕੋਸ਼ਿਸ਼ ਸੀ ਪੁਆਇੰਟ ਰਾਜਪੂਤ ਦਾ ਓ ਸਵਾਦ ਕਬੱਡੀ ਦਾ ਬਹੁਤ ਗੱਬਰੂਆ ਬਾ ਗੱਬਰੂਆ ਬਾ ਗੱਬਰੂਆ ਸੁੱਖਾ ਕੱਢ 100 ਡਾਲਰ ਰਾਜਪੂਤ ਦੇ ਲਈ ਸਾਡਾ ਵੀਰ ਸੁੱਖਾ ਥਾਲੀ ਨਾਲ ਰਾਉ ਕੇ